ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੀ YouTube family ਨੂੰ ਤੁਹਾਡਾ ਬਲੌਗ ਦੇ ਵਿੱਚ ਸਵਾਗਤ ਆ। ਹੇਮਕੁੰਡ ਸੌਰੀ ਮਣੀਕਰਨ ਗਏ ਸੀ ਇਹ, ਤੇ ਮਣੀਕਰਨ ਵਾਲੇ ਜਿਹੜੇ ਬਲੌਗ ਆ ਰਹੇ ਨੇਗੇ ਤੇ ਉਹਦੇ ਜਿੰਨੇ ਪਾਰਟ ਨੇ ਉਹ ਪਾ ਰਹੇ ਆ ਲਗਾਤਾਰ, ਤੇ ਉਸ ਤੋਂ ਬਾਅਦ ਇਹ ਬਲੌਗ ਸਟਾਰਟ ਆ। ਤੇ ਉਸ ਇਹ ਤੋਂ ਪਹਿਲਾਂ ਮੈਂ ਇਹ ਮਣੀਕਰਨ ਚਲੇ ਗਏ ਸੀ ਤੇ ਮੈਂ ਮਾਨਸਾ ਚਲੀ ਗਈ ਸੀ ਪੇਕੇ, ਤੇ ਉੱਥੇ ਜਾ ਕੇ ਫਿਰ ਬਲੌਗ ਬਣਾਇਆ ਨਹੀਂ। ਤੁਹਾਨੂੰ ਪਤਾ ਪੇਕੇ ਜਾ ਕੇ ਤਾਂ ਆਰਾਮ ਹੀ ਹੁੰਦਾ ਕੁੜੀਆਂ ਤੋਂ ਹਨਾ, ਤੇ ਦਸ ਗਿਆਰਾਂ ਵਜੇ ਉੱਠਣਾ, ਆਰਾਮ ਨਾਲ ਸੌਣਾ, ਬਾਰਾਂ ਵਜੇ ਚਾਹ ਪੀਣੀ ਆ, ਤੇ ਬਸ ਪੇਕੇ ਜਾ ਕੇ ਤਾਂ ਆਰਾਮ ਹੀ ਹੁੰਦਾ ਹੁੰਦਾ। ਉੱਥੇ ਜਾ ਕੇ vlog ਬਣਾਇਆ ਨਹੀਂ ਹੈਗਾ। ਤੇ ਹੁਣ ਆਪਣਾ ਘਰ ਤੋਂ ਸਟਾਰਟ ਆ ਤੇ ਆਪਾਂ ਆ ਗਏ ਸੀ ਜਦੋਂ ਇਹ ਮਨੀਕਰਨ ਤੋਂ ਆਏ ਤਾਂ ਮੈਂ ਦੋ ਤਿੰਨ ਦਿਨਾਂ ਬਾਅਦ ਆ ਗਈ ਸੀਗੀ, ਵੀ ਪਰਸੋਂ ਆਈ ਸੀ। ਤੇ ਅੱਜ ਆਪਣੇ ਪੈਰੀ ਆ ਚਾਚਾ ਜੀ ਕੇ ਛੱਤ ਉਧਰਲੇ ਘਰ, ਤੇ ਰਵਨੀਤ ਚਲੀ ਗਈ ਆ ਡੈਡੀ ਨਾਲ, ਤੇ ਹੁਣ ਮੈਂ ਵੀ ਤਿਆਰ ਆ ਤੇ ਮੈਂ ਜਾਂਦੀ ਆ। ਇਹਨਾਂ ਨੂੰ ਸਕੂਲ 'ਚ ਛੁੱਟੀ ਨਹੀਂ ਮਿਲੀ ਹੈਗੀ, ਸਕੂਲ ਗਏ ਹੋਏ ਨੇਗੇ। ਇਹਨਾਂ ਸਕੂਲ 'ਚ ਹੁਣ ਕੈਂਪ ਲੱਗਿਆ ਹੋਇਆ ਪੰਦਰਾਂ ਦਿਨ ਦਾ, ਤੇ ਇਹਨਾਂ ਨੂੰ ਕੋਈ ਛੁੱਟੀ ਨਹੀਂ ਮਿਲੀ। ਬਸ ਜਿਹੜਾ ਮਣੀਕਰਨ ਗਏ ਨੇ ਸਿਰਫ ਤਿੰਨ ਚਾਰ ਦਿਨ, ਉਹਨੇ ਦਿਨ ਹੀ ਛੁੱਟੀ ਸੀਗੀ। ਤੇ ਇੱਕ ਗਰਮੀ ਬਹੁਤ ਜ਼ਿਆਦਾ, ਜੀ ਨਹੀਂ ਕਰਦਾ ਵੀਡੀਓ ਬਣਾਉਣ ਦਾ ਬਿਲਕੁਲ ਵੀ। ਤੇ ਹੁਣ ਚਾਚੇ ਕੇ ਘਰੇ ਜਾਂਦੇ ਹਾਂ, ਕੰਮ ਸਾਰਾ ਕਰ ਲਿਆ, ਝਾੜੂ ਪੋਚਾ ਵੀ ਕਰ ਲਿਆ, ਸਾਰਾ ਕੰਮ ਕਰਤਾ ਘਰ ਦਾ, ਤੇ ਮੰਮੀ ਨਹਾਈ ਜਾਂਦੇ ਨੇ, ਬਸ ਮੰਮੀ ਤੇ ਮੈਂ ਅਸੀਂ ਚੱਲੇ ਹਾਂ। ਠੀਕ ਹੈ ਜੀ, ਦੇਖਦੇ ਹਾਂ ਫਿਰ ਉੱਥੇ ਜਾ ਕੇ ਮਿਲਦੇ ਹਾਂ, ਅਗਰ ਬਲੌਗ ਕੰਟੀਨਿਊ ਹੋ ਸਕਿਆ ਤੇ। ਮਤਲਬ ਉੱਥੇ ਵੈਸੇ ਪਤਾ ਹੀ ਹੈ ਨਾ, ਛੱਤ ਤੇ ਤਾਂ ਬਹੁਤ ਜ਼ਿਆਦਾ ਹੁੰਦੇ ਨੇ ਮਿਸਤਰੀ ਵਗੈਰਾ ਹੁੰਦੇ ਨੇ, ਕਿੰਨੇ ਦਿਹਾੜੀ ਹੋ ਜਾਂਦੇ ਨੇ। ਜੇ ਹੋ ਸਕਿਆ ਤਾਂ ਉੱਥੇ ਆਪਾਂ ਬਲੌਗ ਬਣਾਵਾਂਗੇ, ਨਹੀਂ ਫਿਰ ਘਰ ਆ ਕੇ ਵਾਪਸ ਦੁਬਾਰੇ ਕੰਟੀਨਿਊ ਕਰ ਲਾਂਗੇ। ਇੱਥੇ ਆਪਾਂ ਰੋਟੀ ਬਣਾਉਣ ਲੱਗ ਗਏ ਸੀਗੇ ਸਾਰੇ ਦਿਹਾੜੀ ਵਾਸਤੇ, ਦੁਪਹਿਰ ਦੀ ਰੋਟੀ। ਸਵੇਰੇ ਇੱਕ ਵਾਰੀ ਸਾਰੇ ਨੇ ਖਾ ਲਈ ਸੀ। ਤੇ ਆਪਣੇ ਸਾਰੇ ਘਰ ਦੇ ਮਾਸੀ ਇੱਧਰ, ਚਾਚੇ ਦੀ ਕੁੜੀ ਆ ਗਈ, ਉਧਰ ਮੰਮੀ ਹੋਰੇ ਆ ਗਏ, ਇੱਧਰ ਅੰਬੋ ਹੋਰੇ, ਸਾਰੇ ਸਾਰੇ ਉੱਥੇ ਅਸੀਂ ਰੋਟੀ ਬਣਾਈ ਜਾਂਦੇ ਆ ਤਵੀ ਤੇ। ਇੱਥੇ ਆਟਾ ਗੁੰਨੀ ਜਾਂਦੇ ਸੀ ਉਧਰਲੀ ਸਾਈਡ। ਇੱਧਰ ਆ ਮਿਸਤਰੀ ਲੱਗ ਰਹੇ ਨੇ ਕਿ ਉੱਪਰ ਛੱਤ ਆਪਣੇ ਛੱਤ ਪਈ ਜਾਂਦੀ ਹੈ, ਲੈਂਟਰ ਸਟਾਰਟ ਕਰ ਰੱਖਿਆ, ਕੰਮ ਚੱਲੀ ਜਾਂਦਾ। ਸਾਰੇ ਔਰ ਡੈਡੀ ਬੈਠੇ ਨੇ ਇੱਧਰ, ਚਾਚੇ ਦਾ ਮੁੰਡਾ ਖੜਾ ਸੀ। ਆ ਜਵਾਕ ਇੱਥੇ ਖੇਡਣ ਲੱਗ ਗਏ, ਇੱਧਰ ਗੁਆਂਢੀਆਂ ਦੇ ਘਰੇ ਖੇਡੀ। ਇੱਥੇ ਕਿਸੇ ਦੇ ਘਰੇ ਇੱਧਰ ਗੁਆਂਢੀਆਂ ਦੇ ਖੇਡੀ ਜਾਂਦੇ ਸੀ ਬੱਚੇ ਸਾਰੇ ਜਾਣੇ। ਉੱਧਰ ਫਿਰ ਇਹ ਚੌੜ ਕਰਦੇ ਸੀ ਇੱਧਰੋਂ, ਕਈ ਵਾਰ ਐਵੇਂ ਡਰ ਸੀ ਕੁਛ ਵੱਜੇ ਨਾ ਹਨਾ, ਮਿਸਤਰੀ ਲੱਗੇ ਹੋਏ ਸੀ, ਤਾਂ ਕਰਕੇ ਕਿਸੇ ਦੇ ਇੱਧਰਲੇ ਪਾਸੇ ਗੁਆਂਢੀਆਂ ਦੇ ਬਿਠਾਤੇ ਸੀ, ਉੱਥੇ ਖੇਡੀ ਗਏ ਸਾਰੇ ਇਕੱਠੇ ਹੋ ਕੇ ਬੱਚੇ ਬੱਚੇ।
ਘੁੰਗਰੂ ਪਾਏ ਹੋਏ ਆ ਨਾ ਉਹਦੇ। ਬੁਲਾਈ ਵੀ ਤੂੰ ਤੂੰ ਬੁਲਾਈ।
ਟਫੀ ਟਫੀ ਕੀ ਵਾਲਾ ਰੱਖਿਆ ਸੀ? ਹਾਂ, ਟਫੀ ਬੁਲਾ। ਟਫੀ ਟਫੀ ਦਾ ਮੈਨੇ ਰੱਖਿਆ।
ਜੇ ਹੁਣੇ ਤੋਂ ਕਰੋਗੇ ਨਾ ਸਮਝ ਆਏਗਾ।
ਟਫੀ ਦਾ ਮੈਨੇ ਰੱਖਿਆ, ਆਪਣੇ ਬਲੂੰਗੜੇ ਦਾ ਨਾਮ ਸੀ ਟਫੀ। ਟਫੀ
ਟਫੀ ਟਫੀ।
ਟਫੀ।
ਉਦੋਂ ਬਾਅਦ 'ਚ ਆਪਾਂ ਦੇਗ ਵੰਡਣ ਚਲੇ ਗਏ ਸੀਗੇ ਸਾਰੇ ਘਰਾਂ 'ਚ ਤੇ ਪਿੰਡ 'ਚ, ਤੇ ਇੱਧਰ ਆਪਣੇ ਘਰਾਂ ਕਣੀ ਜਾਈ ਜਾਂਦੇ। ਇੱਧਰਲੇ ਪਾਸੇ ਸਾਰੇ ਘਰਾਂ 'ਚ ਆਪਣੇ ਕਣੀ ਵੰਡੀ ਦੇਗ, ਤੇ ਉੱਥੇ ਥੱਕ ਗਏ ਸੀ, ਸਾਰੀਆਂ ਬਾਹਾਂ ਦੁਖਣ ਲੱਗ ਗਈਆਂ, ਬਾਲਟੀਆਂ ਇੰਨੀ ਭਾਰੀ ਸੀਗੀਆਂ, ਦੋ ਦੋ ਜਣਿਆਂ ਨੇ ਕਰਕੇ ਚੱਕੀਆਂ। ਤੇ ਫਿਰ ਘਰੇ ਆ ਕੇ ਝੂਲਾ ਆਹ ਬੰਨਿਆ, ਛੱਤ ਤੇ ਬੰਨ੍ਹਦੇ ਹੁੰਦੇ ਜਿਹੜਾ ਲੈਂਟਰ ਪਾਏ ਤੋਂ। ਇੱਕ ਆਹ ਚਾਚੇ ਦੀਆਂ ਕੁੜੀਆਂ ਲੈ ਕੇ ਆਈਆਂ ਸੀ, ਇੱਕ ਨੂਰ ਲੈ ਕੇ ਆਈ ਸੀ।
ਆਈ ਆਈ ਫੜੀ ਹੋਈ ਹੈ।
ਉਹਦੇ ਕਰਕੇ ਕੁਰਸੀ ਲਾ ਲੈਂਦੇ ਆ ਟਿੱਕੀ ਆਪਣੀ।
ਮੇਜ਼ ਮੇਜ਼ ਪਿਆ ਇੱਧਰ ਛੋਟਾ ਜਿਹਾ, ਉਹ ਲਿਆਓ ਜਾਂ ਤਾਂ।
ਦੇਖੋ ਵੀ ਮੇਜ਼ ਉਹ ਟਿੱਕੀ ਨਹੀਂ ਬੰਨਦੇ।
ਮੇਜ਼ ਮੰਗਾਵਾਂ?
ਆ ਪੜਦਾ ਰੱਖੀ ਤੈਨੂੰ।
ਹਾਂ, ਸਹਾਰੇ
ਫੁੱਲ ਜਿਹਾ ਬਣਾ ਦੀ ਕੱਟ ਨਾਲ। ਉੱਥੇ ਹੀ ਜਾਣਗੇ ਸਾਰੇ।
ਜੋ ਤਾਂ ਆਪਾਂ ਘਰੇ ਨਾ ਚੱਲੀਏ, ਘਰੇ ਖੇਡਦੇ ਹੁਣ ਤੂੰ ਮੈਂ ਘਰੇ ਜਾਂਦੀ ਹਾਂ।
ਹਾਂਜੀ, ਹੁਣ ਆਪਾਂ ਆ ਗਏ ਸੀ ਘਰੇ ਤੇ ਟਾਈਮ ਵੀ ਹੋ ਗਿਆ ਬਹੁਤ ਜ਼ਿਆਦਾ, ਨੌ ਵੱਜ ਗਏ ਨੇ ਤੇ ਸ਼ਾਮ ਦੀ ਰੋਟੀ ਰੋਟੀ ਬਣਾਈ ਸੀਗੀ, ਉਹਦੇ ਕਰਕੇ ਟਾਈਮ ਬਹੁਤ ਹੋ ਗਿਆ। ਤੇ ਬਾਕੀ ਘਰਾਂ 'ਚ ਸਾਰੇ ਆਪਣੇ ਪਿੰਡ 'ਚ ਹਨਾ ਘਰਾਂ ਦੇ ਸਾਰੇ ਵੀ ਮਤਲਬ ਦੇਗ ਵੰਡੀ, ਤਾਂ ਕਰਕੇ ਟਾਈਮ ਬਹੁਤ ਜ਼ਿਆਦਾ ਹੋ ਗਿਆ। ਫਿਰ ਆ ਕੇ ਰੋਟੀ ਬਣਾਈ ਤੇ ਨੌ ਵੱਜ ਗਏ ਹੁਣ ਆਏ ਆ ਘਰੇ। ਤੇ ਹੁਣ ਨਹਾ ਕੇ ਰੋਟੀ ਰੋਟੀ ਖਾਂਦੇ ਆ। ਰੋਟੀ ਆਪਾਂ ਉੱਧਰ ਹੀ ਲਿਆਏ ਸੀਗੇ, ਘਰੇ ਹੀ ਲਿਆਏ, ਫਿਰ ਖਾਧੀ ਨਹੀਂ ਵੀ ਨਹਾ ਕੇ ਖਾਵਾਂਗੇ ਉੱਥੇ। ਕੀ ਖਾਣਾ ਪੁੱਤ?
ਤੁਸੀਂ ਚਾਕਲੇਟ ਜਿਹੜੀ ਕਹੀ ਸੀ।
ਚੋਕਲੇਟ? ਉਹ ਹਾਏ, ਚਿਪਸ ਲਿਆਂਦੀ ਸੀ, ਭੁੱਲੇ ਹੀ ਉੱਥੇ। ਕੋਈ ਨਾ, ਮੈਂ ਹੋਰ ਮੰਗ ਹੋਰ ਲਿਆ ਦਾਂ, ਹੋਰ ਲਿਆ ਦਾਂ, ਹੋਰ ਡੈਡੀ ਲਿਆ ਦੂਗਾ। ਇਹਨੂੰ ਚਾਕਲੇਟ ਲਿਆ ਕੇ ਦਿਓ। ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਹੁਣ ਹੋ ਗਿਆ ਅਗਲਾ ਦਿਨ ਸਟਾਰਟਸ, ਅਗਲੀ ਸਵੇਰ ਹੋ ਗਈ। ਤੇ ਆਪਾਂ ਨੇ ਰਾਤ ਤੋਂ ਬਾਅਦ ਚੋਂ vlog ਕੰਟੀਨਿਊ ਨਹੀਂ ਕੀਤਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ। ਤੁਹਾਨੂੰ ਦੱਸਿਆ ਸੀ ਸਾਢੇ ਨੌ ਨੌ ਵਜੇ ਤਾਂ ਅਸੀਂ ਘਰੇ ਆਏ ਆ, ਬਾਕੀ ਫਿਰ ਰੋਟੀ ਰੋਟੀ ਖਾਂਦਿਆਂ ਨੂੰ ਦਸ ਵੱਜ ਗਏ ਸੀ। ਫਿਰ ਥੱਕੇ ਪਏ ਸੀ, ਤਾਂ ਕਰਕੇ ਰਵਨੀਤ ਵੀ ਬਹੁਤ ਥੱਕ ਰਹੀ ਸੀ, ਫਿਰ ਇਹ ਵੀ song ਗਈ ਸੀ ਅਸੀਂ। ਤੇ ਰਵਨੀਤ, ਹੁਣ ਕੀ ਕਰਦਾ ਤੂੰ? ਕੀ ਕਰਦਾ ਪੁੱਤ? ਤੇ ਹੁਣ ਰਵਨੀਤ ਨਹਾ ਲਈ ਤੇ ਹੁਣ ਇਹ ਸਕੂਲ ਦਾ ਕੰਮ ਕਰੂਗੀ, ਹੈਨਾ? ਕੀ ਕਰੋਗੇ ਪੁੱਤ?
ਕੰਮ।
ਹੈਂ?
ਮੰਮਾ।
ਖੜੇ ਹੋ, ਖੜੇ ਹੋ ਕੇ ਦੱਸੋ, ਖੜੇ ਹੋ ਕੇ ਦੱਸੋ, ਕੰਮ ਕਰੋਗੇ? ਕਿਹੜਾ ਕੰਮ ਕਰਨਾ ਤੁਸੀਂ? ਹੂੰ, ਕਿਹੜਾ?
ਕੰਮ।
ਹੂੰ।
ਕੰਮ ਕਰੋ।
ਹਾਂ, ਇਹਨੇ ਸਕੂਲ ਦਾ ਹੋਮਵਰਕ ਵੈਸੇ ਜਿਹੜਾ ਹੌਲੀਡੇ ਵਾਲਾ ਸੀਗਾ ਹੋਮਵਰਕ, ਉਹਨੇ ਇਹਨੇ ਸਾਰਾ ਕਰ ਲਿਆ। ਵੈਸੇ ਤਾਂ ਥੋੜਾ ਜਿਹਾ ਹੀ ਰਹਿੰਦਾਗਾ ਕਲਰ ਕੁਲਰ ਵਾਲਾ, ਹੋਰ ਨਹੀਂ ਕੁਛ ਰਹਿੰਦਾ। ਇੱਕ ਇਹਦਾ ਪ੍ਰੋਜੈਕਟ ਰਹਿੰਦਾਗਾ, ਬੋਡੀ ਪਾਰਟਸ ਦਾ ਪ੍ਰੋਜੈਕਟ ਬਣਾਉਣੇ ਆਗੇ, ਉਹ ਲੈਮੀਨੇਸ਼ਨ ਕਰਨਾ ਬੋਡੀ ਪਾਰਟਸ ਦੇ ਅਮ, ਸਾਰੇ ਜਿਹੜੇ ਹੁੰਦੇ ਟੈਨ ਬਣਾਉਣੇ ਆ ਗੱਤੇ ਤੇ ਚਪੇ ਕੇ, ਉਦੋਂ ਬਾਅਦ ਚ ਉਹਨੂੰ ਆਹ ਸਾਈਡਾਂ ਤੇ ਚੇਪੀ ਲਗਾ ਕੇ ਤੇ ਉਹਦੇ ਉੱਤੋਂ ਉ- ਉੱਪਰੋਂ ਲੈਮੀਨੇਸ਼ਨ ਕਰਨੀ ਆ, ਹਨਾ ਰਵਨੀਤ? ਮੈਮ ਨੇ ਦੱਸਿਆ ਸੀ ਤੁਹਾਨੂੰ ਵੀ ਐ ਬਣਾ ਕੇ ਲੈ ਕੇ ਆਉਣਾ। ਤੇ ਇਹਦੇ ਬਸ ਇਹਨੇ ਬਾਕੀ ਸਾਰਾ ਹੋਮਵਰਕ ਕਰ ਲਿਆ, ਇਹਦੀ ਬੁੱਕਸ ਪਈਆਂ। ਹੁਣ ਇਹਦਾ ਇੱਕ ਕਲਰ ਕੁਲਰ ਕਰਨ ਵਾਲੇ ਰਹਿ ਗਏ ਜੋਕਰ ਵਗੈਰਾ ਚ, ਹਨਾ? ਜੋਕਰ ਚ ਕਰਨਾ ਸੀ ਇੱਕ ਕਲਰ, ਇੱਕ ਐਲੀਫੈਂਟ ਚ ਕਰਨਾ ਸੀ ਇਹਨੇ ਕਲਰ। ਇਹਦਾ ਹੋਮਵਰਕ ਸੀ। ਐਲੀਫੈਂਟ ਦੇ ਵਿੱਚ ਗ੍ਰੇ ਕਲਰ ਹੁੰਦਾ ਹੈ, ਸਾਨੂੰ ਨਾ ਗ੍ਰੇ ਕਲਰ ਨਹੀਂ ਮਿਲਿਆ ਹੈਗਾ ਕਿਤੋਂ ਵੀ। ਤੇ ਉਹ ਕਹਿੰਦੇ ਕਲਰ ਦੇ ਵਿੱਚ ਗ੍ਰੇ ਕਲਰ ਮਿਲਿਆ ਨਹੀਂ ਇੱਥੋਂ, ਪਤਾ ਨਹੀਂ ਕਿਵੇਂ, ਕਹਿੰਦੇ ਹੈ ਨਹੀਂ ਗਾ, ਪਤਾ ਨਹੀਂ ਖਤਮ ਹੋਏ ਪਏ ਆ, ਕਹਿੰਦੇ ਆਉਂਦੇ ਆ, ਉਹ ਸਪੈਸ਼ਲ ਆਉਂਦਾ ਵੀ ਗ੍ਰੇ ਕਲਰ, ਪਰ ਮਿਲਿਆ ਨਹੀਂ ਹੈਗਾ। ਤੇ ਫਿਰ ਇਹਨਾਂ ਨੇ ਦਿਮਾਗ ਲਾਇਆ ਇਹਦੇ ਡੈਡੀ ਨੇ, ਇਹ ਕਹਿੰਦੇ ਵੀ ਆਪਾਂ ਨੂੰ ਕਲਰ ਦੀ ਲੋੜ ਨਹੀਂ ਹੈਗੀ, ਜਿਹੜਾ ਪੈਨਸਲ ਦਾ ਕਲਰ ਹੁੰਦਾ ਵੀ ਉਹ ਗ੍ਰੇ ਹੀ ਹੁੰਦਾ। ਫਿਰ ਅਸੀਂ ਆਹੋ ਪੈਨਸਲ ਵਾਲਾ ਕਲਰ ਕਰਤਾ ਸੀ ਰਵਨੀਤ ਨੇ ਗ੍ਰੇ ਕਲਰ, ਹਨਾ ਰਵਨੀਤ?
ਦਿਖਾ।
ਐਲੀਫੈਂਟ ਦੇ ਵਿੱਚ
ਪਹਿਲੇ ਐਲੀਫੈਂਟ।
ਦਿਖਾਇਓ।
ਹਾਂ, ਰਵਨੀਤ ਦਾ ਇੱਕ ਜੋਕਰ ਦੇ ਵਿੱਚ ਹੀ ਰਹਿ ਗਿਆ ਸ਼ਾਇਦ ਕਲਰ, ਹੋਰ ਨਹੀਂ ਹੈਗਾ ਕੋਈ। ਹੋਰ ਤਾਂ ਨਹੀਂ ਰਿਹਾ ਪੁੱਤ ਕੋਈ ਕੰਮ ਤੁਹਾਡਾ?
ਹੋਰ ਨਹੀਂ ਹੈਗਾ।
ਰਵਨੀਤ ਨੇ ਬਾਕੀ ਸਾਰਾ ਹੋਮਵਰਕ ਕਰ ਲਿਆ।
ਜਿਹੜਾ ਇੱਕ ਡੱਬੇ 'ਚ ਇੱਕ ਹਨਾ, ਉਹ ਉਹ ਡੱਬੇ ਦੀ।
ਹੂੰ ਇੱਕ ਇੱਥੇ ਬਟਨ ਲਗਾਉਣੇ ਸੀਗੇ, ਇਹ ਲਗਾਤੇ ਆਪਾਂ ਨੇ। ਇਹਨੇ ਮੈਨੂੰ ਇਹਦੇ ਉੱਤੇ ਗੂੰਦ ਜਿਹੀ ਲਾ ਕੇ ਦੇਈ ਗਈ ਆ ਫੈਵੀ ਫੈਵੀਕੋਲ ਜਾਂ, ਤੇ ਇਹ ਲਾਈ ਗਈ ਹੈ ਇਹਦੇ ਉੱਤੇ ਇਹਨੇ ਚਪੇਟੇ।
ਆ ਦੇਖੋ,
ਆ ਦੇਖੋ, ਐਲੀਫੈਂਟ ਦੇ ਵਿੱਚ ਰਵਨੀਤ ਨੇ ਕਲਰ ਕਰਿਆ ਗ੍ਰੇ।
ਰੁਕ ਜਾਓ।
ਐਵੇਂ ਸਿੱਧਾ ਕਰੋ, ਐਵੇਂ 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 ਐਵੇਂ। ਗ੍ਰੇ ਕਲਰ ਕਰਤਾ ਪੈਨਸਲ ਵਾਲਾ ਹੀ, ਗ੍ਰੇ ਕਲਰ ਦਾ ਐਲੀਫੈਂਟ ਬਣ ਗਿਆ।
ਆ ਦੇਖੋ,
ਹੁਣ ਇਹਦੇ ਵਿੱਚ ਰਹਿੰਦਾ ਹਨਾ, ਇਹਦੇ ਵਿੱਚ ਤਾਂ ਆਹ ਹੋਣਗੇ ਰਵਨੀਤ, ਕਾਫੀ ਕਲਰ ਹੋਣਗੇ ਸ਼ਾਇਦ ਜੋਕਰ ਦੇ ਵਿੱਚ
ਇਹ 'ਚ ਇਹ 'ਚ ਤਾਂ ਮੈਨੂੰ ਪਤਾ ਕਿਹੜਾ ਕਲਰ ਹੈ, ਰੈੱਡ।
ਹੈ।
ਇਹ 'ਚ ਤਾਂ ਰੈੱਡ ਹੈਗਾ।
ਜੋਕਰ ਦਾ ਕਲਰ, ਹਾਂ, ਨੋਜ਼ ਰੈੱਡ ਹੁੰਦਾ।
ਹਾਂਜੀ, ਉਹ ਨੋਜ਼ ਵੀ ਰੈੱਡ ਹੈਗਾ, ਜੀਭ ਵੀ ਰੈੱਡ ਹੁੰਦੀ ਹੈ।
ਹੂੰ ਜੀਭ ਵੀ ਰੈੱਡ।
ये यहाँ तुम्हें रेड दिखने है, मैं देखा था। और मैं जो फोन नहीं है तुम, फोन ही है, फोन ही है तुम्हारा जो उस पे नाक नाक भी वैसा है, इसके वर्गे रेड, जीभ भी रेड है।
ਓਕੇ, ਆਪਾਂ ਫੋਨ ਦੇ ਵਿੱਚ ਦੇਖਾਂਗੇ ਸ਼ਾਇਦ ਇਹਦੇ ਵਿੱਚ ਫਰਿੱਲ 'ਚ ਕਾਫੀ ਕਲਰ ਹੁੰਦੇ ਨੇ ਸ਼ਾਇਦ। ਕਿਸਕਾ ਫੋਨ? ਯੋ ਯੋ ਕੀ?
ये वाला फोन जो
ਇਹ ਪਤਾ ਨਹੀਂ ਇਹ ਕੀ ਬੋਲਦੀ ਹੈ, ਮੈਨੂੰ ਇਹਦੇ ਵਿੱਚ ਸਮਝ ਨਹੀਂ ਆਉਂਦੀ, ਵਿੱਚ ਹਿੰਦੀ ਦੇ ਕੁਝ ਹੋਰ ਹੀ ਬੋਲ ਜਾਂਦੀ ਹੈ। ਜਿਹੜਾ ਯੋ ਫੋਨ ਨਹੀਂ ਹੈ, ਯੋ ਯੋ ਫੋਨ ਮੈਂ ਦੇਖਾ ਥਾ, ਯੋ ਕੀ ਹੁੰਦਾ ਹੈ?
दिखाता हूँ आपको,
ਹੈ ਰਵਨੀਤ? इसमें ਤਾਂ ਸੁਣ ਲਿਆ ਵੀ ਹਿੰਦੀ ਚ ਆ ਗਿਆ, ਇਸ ਫੋਨ ਮੈਂ ਦੇਖਾ ਥਾ। ਯੋ ਪਤਾ ਨਹੀਂ ਕੀ ਹੁੰਦਾ, ਕਿੱਥੋਂ ਸਿੱਖਦੀ ਹੈ ਇਹ। ਨਾਲੇ ਹਿੰਦੀ ਕੋਈ ਬੋਲਦਾ ਨਹੀਂ, ਪਰ ਇਹਨੂੰ ਹਿੰਦੀ ਪੂਰੀ ਆਉਂਦੀ ਆ।
मैं भी दिखाया जो डब्बे
ਪੰਜਾਬੀ ਬੋਲਿਆ ਕਰੋ ਪੁੱਤ, ਹਿੰਦੀ ਨਹੀਂ ਬੋਲਣੀ। ਬਾਕੀ ਇਹਨੇ ਹਿੰਦੀ ਦਾ ਕੰਮ ਕਰ ਲਿਆ ਸਾਰਾ, ਮੈਥ ਦਾ ਵੀ ਕਰ ਲਿਆ, ਇੰਗਲਿਸ਼ ਦਾ ਵੀ ਕਰ ਲਿਆ।
ये वाले डब्बे नहीं है, ये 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 देखो, ये वाले डब्बे नहीं है, ये का और इसके बाद ये और डब्बे बने हुए हैं ऐसे बना के, उसमें ऐसे दो लाइन में करनी है, लिखना कुछ।
ਹੂੰ ਹੂੰ उसमें दो लाइनें करनी है?
यस।
किसने बोला आपको?
मेरी मेरे मम्मी दीदी ने।
दीदी ने? अच्छा, दीदी ने बोला है। ਹੋਰ ਕਿਹੜਾ ਕਿਹੜਾ ਸੀ ਪੁੱਤ?
ये
ਨਾ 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 ਨਾ, ਆਪਣੇ ਕੀ ਪਾ ਰੱਖੀ ਡਰਾਇੰਗ।
रुक जाओ, दिखाता हूँ।
ਬਾਕੀ ਇਹਨੇ ਡਰਾਇੰਗ ਦਾ ਕੰਮ ਵੀ ਸਾਰਾ ਹੀ ਕਰ ਲਿਆ।
आ देखो आगे।
ਹੁਣ ਤੁਹਾਡਾ ਪਤਾ ਕਿਹੜਾ ਰਹਿ ਗਿਆ?
ਹੁਣ ਸਿਰਫ ਤੁਹਾਡਾ ਯਾਦ ਕਰਨ ਵਾਲਾ ਰਹਿ ਗਿਆ। ਇੱਕ ਇੱਕ ਤੋਂ ਲੈ ਕੇ ਸੌ ਤੱਕ ਕਾਊਂਟਿੰਗ ਸਾਰੀ ਯਾਦ ਕਰਨੀ ਹੈ, ਠੀਕ ਹੈ? ਇੱਕ A ਤੋਂ ਲੈ ਕੇ Z ਤੱਕ A B C ਯਾਦ ਕਰਨੀ ਆ। ਇੱਕ ਛੋਟੀ A B C ਸਿੱਖਣੀ ਆ ਤੁਸੀਂ, ਉਹ ਵਾਲੀ ਜਿਹੜੀ ਨਵੀਂ ਸਟਾਰਟ ਕਰੀ ਆ। ਪਹਿਲਾਂ ਇਹਨੂੰ ਸਿਲੇਬਸ 'ਚ ਹੈ ਨਹੀਂ ਸੀ, ਵੱਡੀ A B C ਸੀ, ਛੋਟੀ ਇਹਨੂੰ ਐ ਸਿਰਫ ਹੌਲੀਡੇ ਦੇ ਵਿੱਚ ਹੀ ਦਿੱਤੀ ਹੈ, ਛੁੱਟੀਆਂ 'ਚ। ਪਹਿਲਾਂ ਸਕੂਲ 'ਚ ਵੀ ਸਿਖਾਈ ਨਹੀਂ ਹੈਗੀ, ਸਾਰੀ A ਤੋਂ ਲੈ ਕੇ Z ਤੱਕ ਹੀ ਦੱਸਤੀ ਉਹਨਾਂ ਨੇ, ਤੇ ਉਹ ਹੁਣ ਆਪਾਂ ਨੂੰ ਘਰੇ ਸਿਖਾਉਣੀ ਹੁੰਦੀ ਹੈ ਇਹਨੂੰ। ਤੇ ਥੋੜੀ ਜਿਹੀ ਤਾਂ ਸਿਖਾਤੀ, ਇਹਨੂੰ ਪਤਾ ਲੱਗ ਗਿਆ, ਪਰ ਹਜੇ ਇਹਨੂੰ ਐਫ ਐਫ ਦਾ ਕੁਛ ਜਿਵੇਂ ਔਖੇ ਜਿਹੇ ਜਿਹੜੇ ਸਪੈਲਿੰਗ ਨੇ ਥੋੜੇ ਜਿਹੇ, ਉਹ ਨਹੀਂ ਪਤਾ ਹੈਗਾ ਇਹਨੂੰ ਹਜੇ। ਐਫ ਹੋ ਗਈ, ਜੀ ਹੋ ਗਈ, ਇਹ ਚੀਜ਼ਾਂ ਦਾ ਨਹੀਂ ਪਤਾ। ਰਵਨੀਤ ਨਾ ਪੁੱਤ ਪੱਟੋ ਨਾ।
Two, two.
ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਆਂ ਇਸ ਬਲੌਗ ਦਾ ਇੱਥੇ ਐਂਡ। ਇਹ ਤੂੰ ਬਾਏ ਕਰ ਦੋ ਸਾਰਿਆਂ ਨੂੰ ਕਿ ਬਾਏ ਬਾਏ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਹੋ,
Bye bye.
ਬੋਲੋ।
Subscribe ਕਰ ਦੋ।
ਹਾਂਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਲੋੜ ਹੈ ਸਾਨੂੰ। ਓਕੇ ਜੀ।